Sachi Suchi Gurbani Ate Gurmat Vichar.
ਨਹੀਂ, ਜ਼ੋਰ ਨਾਲ ਬੋਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਗਰ ਕੀਰਤਨ ਸ਼ਹੀਦਾਂ ਸਾਹਿਬ ਪਿੰਡ ਗੁਮਾਨਪੁਰਾ ਤੋਂ ਸਵੇਰੇ ਜੋੜ ਮੇਲਾ ਬਾਬਾ ਸ਼ਹੀਦਾਂ ਸਾਹਿਬ ਦੇ ਕੱਲ ਧੂਮਧਾਮ ਨਾਲ ਮਨਾਇਆ ਜਾਣਾ ਹੈ।
ਬੇਟਾ, ਨਾਂ ਕੀ ਆ?
ਹਾਂਜੀ।
ਨਾਮ ਕੀ ਤੁਹਾਡਾ?
ਸਰਬਜੀਤ ਸਿੰਘ।
ਤੇ ਬਾਰਾ ਜੀ, ਆ ਜਿਹੜਾ ਨਗਰ ਕਿੱਥੋਂ ਕਿੱਥੋਂ ਚੱਲਿਆ ਸੀ?
ਇਹ ਸ਼ਹੀਦਾਂ ਸਾਹਿਬ ਤੋਂ, ਪਿੰਡ ਗੁਮਾਨਪੁਰੇ ਤੋਂ ਨੇ।
ਤੇ ਕਿੱਥੇ ਕਿੱਥੇ ਪੜਾਅ ਕੀਤੀ ਜਾ ਰਹੀ?
ਇਹ ਹੁਣ ਇੱਧਰ ਬਾਬਾ ਸ਼ਹੀਦਾਂ ਸਾਹਿਬ ਦੇ ਗੁਰਦੁਆਰੇ ਬੜਾ, ਹਾਂਜੀ, ਸਾਰੇ ਪਿੰਡ 'ਚ ਗੁਰਦੁਆਰਿਆਂ 'ਚ ਜਾਣਾ ਸਾਰੇ।
ਲੈ ਸੋਨਿਆ। ਬੇਟਾ, ਨਾਂ ਕੀ ਆ?
ਬਲਬੀਰ ਸਿੰਘ ਜੀ।
ਇਹ ਅੱਜ ਜਿਹੜਾ ਚੱਲ ਰਿਹਾ ਨਗਰ ਕੀਰਤਨ, ਕਿੱਥੋਂ ਚੱਲੇ ਜੀ?
ਇਹ ਬਾਬੇ ਨਿਰਭੈ ਸਿੰਘ ਤੋਂ, ਬਾਬੇ ਸ਼ਹੀਦਾਂ ਜੀ।
ਤੇ ਕਿੱਥੇ ਕਿੱਥੇ ਪੜਾਅ ਦੇ ਬਸ?
ਇਹ ਗਾੜੀ ਬਾਬਾ ਜੀ ਹੋਰ ਹੈਗੇ ਨੇ ਸਾਰੇ ਗੁਰਦੁਆਰੇ।
ਤੇ ਸੰਗਤਾਂ ਨੂੰ ਕੀ ਕੀ ਛਕਾਇਆ ਜਾ ਰਿਹਾ ਰਸਤੇ 'ਤੇ?
ਔਰ ਜੂਸ ਵਗੈਰਾ, ਮਤਲਬ ਕਿ ਕੁਰਕੁਰੇ ਵਗੈਰਾ, ਮਤਲਬ ਕੋਲਡ ਡਰਿੰਕ ਵਗੈਰਾ, ਹਰ ਇੱਕ ਚੀਜ਼। ਮਹਾਰਾਜ ਦੀ ਬੜੀ ਕਿਰਪਾ ਜੀ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੀ ਜੋ ਸਾਡੇ ਪਿੰਡ ਗੁਮਾਨਪੁਰੇ ਦਾ ਗੁਰਦੁਆਰਾ ਸਾਹਿਬ ਬਾਬਾ ਨਿਰਭੈ ਸਿੰਘ ਸ਼ਹੀਦ, ਉੱਥੋਂ ਪਾਲਕੀ ਸਾਹਿਬ ਨਿਕਲਿਆ ਏ। ਅੱਜ ਪਾਲਕੀ ਸਾਹਿਬ ਆ, ਕੱਲ ਮੇਲਾ ਏ। ਬਹੁਤ ਵਧੀਆ ਸਾਰੀ ਸੰਗਤ ਜਿਹੜੀ ਆ ਇਕੱਠੀ ਹੋ ਕੇ ਬਹੁਤ ਵਧੀਆ ਆਨੰਦ ਆਪਣਾ ਇਹ ਸੇਵਾ ਕਰ ਰਹੀ ਆ।
ਮਨੋਂ ਤਨੋਂ ਸੇਵਾ ਨਿਭਾ ਰਹੇ ਆ।
ਨਿਭਾ ਰਹੇ ਆ ਸਾਰੀ ਸੰਗਤ।
ਮਹਾਰਾਜ ਦੀ ਫੁੱਲ ਕਿਰਪਾ।
ਤੇ ਮਹਾਰਾਜ ਦੀ ਫੁੱਲ ਕਿਰਪਾ ਹੈ, ਜੋ ਵੀ ਸਰਦਾ ਬਣਦਾ ਸਾਰੀਆਂ ਸੰਗਤਾਂ ਨੇ ਹਿੱਸਾ ਪਾਇਆ ਹੈ।
ਸਭ ਦੇ ਸਹਿਯੋਗ ਦੇ ਨਾਲ ਆ।
ਤੇ ਬਹੁਤ ਬਹੁਤ ਮਿਹਰਬਾਨੀ ਆ ਤੁਹਾਡੀ ਵੀ ਤੇ ਸਾਰੀ ਸੰਗਤ ਦੀ। ਮਿਹਰਬਾਨੀ, ਵਧਾਈ।
ਵਧਾਈਆਂ।
ਸਤਿ ਸ੍ਰੀ ਅਕਾਲ, ਸੋ ਨਿਹਾਲ।
ਮਾਨਪੁਰਾ ਦੀ ਸੰਗਤ ਨੂੰ ਲੱਖ ਲੱਖ ਵਧਾਈ ਹੋਵੇ। ਬਾਬਾ ਨਿਰਭੈ ਸਿੰਘ ਜੀ ਦੇ ਮੇਲੇ ਦੀ ਲੱਖ ਲੱਖ ਵਧਾਈ ਹੋਵੇ ਸਾਰੀ ਸੰਗਤ ਨੂੰ। ਅੱਜ ਹੀ ਨਗਰ ਕੀਰਤਨ ਹੈ ਗੁਰ ਗੁਮਾਨਪੁਰੇ ਦੀ ਸੰਗਤ ਅਹ,
ਕੋਈ ਗੱਲ ਨਹੀਂ, ਦੁਬਾਰਾ ਬੋਲੋ।
ਜੋ ਕੱਲ ਜੋੜ ਮੇਲਾ।
ਕੱਲ ਜੋੜ ਮੇਲਾ ਹੈ, ਸਾਰੀ ਸੰਗਤ ਨੂੰ ਹਮ ਹਮਾ ਕੇ ਪਹੁੰਚਣ ਦੀ ਕਿਰਪਾਲਤਾ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਖਾਲਸਾ।
ਵਾਹਿਗੁਰੂ ਜੀ ਕੀ ਫਤਿਹ। ਗੁਰੂ ਧਰਮ ਪਿਆਰੀ ਸਾਧ ਸੰਗਤ ਜੀ, ਧੰਨ ਧੰਨ ਬਾਬਾ ਨਿਰਭੈ ਸਿੰਘ ਸ਼ਹੀਦਾਂ ਸਥਾਨਕ ਤੋਂ ਨਗਰ ਕੀਰਤਨ ਹਰ ਸਾਲ ਦੀ ਤਰ੍ਹਾਂ ਨਿਕਲਦੇ ਆ ਰਹੇ। ਬੜੀਆਂ ਸੰਗ- ਸੰਗਤਾਂ ਸ਼ਰਧਾ ਅਤੇ ਧੂਮ ਨਾਲ ਬਹੁਤ ਮਨਾ ਰਹੀਆਂ ਨੇ। ਇਕਜੁੱਟ ਹੋ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਦਾ ਇੱਥੇ ਆ ਜਾਓ ਵੀਰ ਜੀ, ਲੱਗ ਅੱਜ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਨਿਰਭੈ ਸਿੰਘ ਦੇ ਸਥਾਨਾਂ ਤੋਂ ਹਰ ਸਾਲ ਦੀ ਤਰ੍ਹਾਂ ਨਗਰ ਕੀਰਤਨ ਸੰਗਤਾਂ ਰਲ ਮਿਲ ਕੇ, ਸਾਰੀਆਂ ਸੰਗਤਾਂ ਰਲ ਮਿਲ ਕੇ ਮਨਾ ਰਹੀਆਂ ਨੇ। ਲੱਖ ਲੱਖ ਵਧਾਈਆਂ। ਅਮਰ ਸ਼ਹੀਦ ਬਾਬਾ ਨਿਰਭੈ ਸਿੰਘ ਦੇ ਕੱਲ੍ਹ ਸਾਲਾਨਾ ਜੋੜ ਮੇਲਾ ਹੈ। ਸਾਰੀਆਂ ਸੰਗਤਾਂ ਨੂੰ ਬੇਨਤੀ ਨੂੰ ਖੁੱਲ੍ਹਾ ਸੱਦਾ ਹੈ, ਰਲ ਮਿਲ ਕੇ ਰੌਣਕਾਂ ਨੂੰ ਵਧਾਓ, ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ।
ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਡਾ ਤੇ
ਸੁਖਬੀਰ ਸਿੰਘ।
ਹਾਂਜੀ, ਅੱਜ ਕੀ ਕਹਿਣਾ ਚਾਹੁੰਦੇ ਆ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ।
ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਨੂੰ ਸਭ ਨੂੰ ਪਤਾ ਹੈ ਕਿ ਹਰ ਸਾਲ ਦੀ ਤਰ੍ਹਾਂ ਧੰਨ ਧੰਨ ਬਾਬਾ ਨਿਰਭੈ ਸਿੰਘ ਜੀ ਸ਼ਹੀਦੋਂ ਸਿੰਘ ਜਿਨ੍ਹਾਂ ਦੇ ਅਸਥਾਨ ਤੋਂ ਹਰ ਸਾਲ ਨਗਰ ਕੀਰਤਨ ਦੀ ਰਮਤਾ ਹੁੰਦੀ ਹੈ, ਉਸੇ ਤਰ੍ਹਾਂ ਹੀ ਐਰਕਾਂ ਸਾਲ ਵੀ ਬਹੁਤ ਵਧੀਆ ਧੂਮ-ਧਾਮ ਦੇ ਨਾਲ ਨਗਰ ਕੀਰਤਨ ਦੀ ਰਮਤਾ ਹੋਈ ਹੈ ਜੀ। ਬਹੁਤ ਵਧੀਆ ਦਰਸ਼ਨ ਮੇਲੇ ਸਾਰੀਆਂ ਸੰਗਤਾਂ ਕਰ ਰਹੀਆਂ ਨੇ। ਬਹੁਤ ਧੂਮ-ਧਾਮ ਦੇ ਨਾਲ ਕੱਲ੍ਹ ਮੇਲਾ ਵੀ ਮਨਾਇਆ ਜਾ ਰਿਹਾ ਹੈ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਵੱਧ ਚੜ੍ਹ ਕੇ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰਕੇ ਗੁਰੂ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ ਬੇਟੇ, ਕਿ ਨਾ ਕੋਈ।
ਅ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਨੌਜਵਾਨ ਵੀਰਾਂ ਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਸਾਰੇ ਵੀਰ ਭਰਾ ਨਸ਼ਿਆਂ ਨੂੰ ਛੱਡੀਏ, ਠੀਕ ਹੈ ਜੀ। ਆਉਣ ਵਾਲੀ ਨੌਜਵਾਨੀ ਨੂੰ ਸਾਂਭੀਏ, ਸਾਡੇ ਪੰਜਾਬ ਨੂੰ ਸਾਂਭੀਏ। ਜੋ ਕਿ ਸਾਡੇ ਨਾਲ ਧੱਕਾ ਹੋ ਰਿਹਾ ਹੈ, ਠੀਕ ਹੈ ਜੀ, ਉਹ ਸਰਕਾਰਾਂ ਤੋਂ ਅਸੀਂ ਆਪਣੀਆਂ ਮੰਗਾਂ ਰੱਖੀਏ, ਆਪਣੇ ਪੰਜਾਬ ਨੂੰ ਬਚਾਈਏ। ਸਾਡੀ ਇਹੋ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Sachi Suchi Gurbani Ate Gurmat Vichar.